ਹਰਿਆਣੇ ਵੱਲੋਂ ਗੋਲੀ ਦੇ ਨਾਲ ਸ਼ੁਭ ਕਰਨ ਸਿੰਘ, ਜਿਹੜਾ ਇੱਕ ਗਰੀਬ ਪਰਿਵਾਰ ਦਾ ਲੜਕਾ ਸੀਗਾ, ਉਹਦੀ ਮੌਤ ਹੋ ਗਈ ਸੀ। ਢਿੱਲੋਂ ਸਾਹਿਬ, ਭਗਵੰਤ ਮਾਨ ਹੋਣਾ ਨੇ ਬੜੇ ਜਦੋਜਹਿਦ ਤੋਂ ਬਾਅਦ ਕਿਹਾ ਸੀ ਉਸ ਪਰਿਵਾਰ ਨੂੰ 1 ਕਰੋੜ ਰੁਪਈਆ ਦਿੱਤਾ ਜਾਊਗਾ, ਪਰ ਕਾਕਾ ਸਿੰਘ ਨੇ ਕਿਹਾ ਜੀ ਹਾਲੇ ਤੱਕ ਇੱਕ ਚੈੱਕ, ਉਹ ਚੈੱਕ ਬਿਲਕੁਲ ਨਹੀਂ ਦਿੱਤਾ ਗਿਆ।
ਇਹ ਕਾਕਾ ਸਿੰਘ ਜਿਹੜੇ ਹੈਗੇ ਆ ਜੀ, ਇਹ ਭਾਰਤੀ ਕਿਸਾਨ ਯੂਨੀਅਨ ਦੇ ਲੀਡਰ ਹੈ, ਏਕਤਾ ਗਰੁੱਪ ਦੇ, ਕਾਕਾ ਸਿੰਘ ਕੋਟੜਾ। ਇਹ ਕੋਟੜਾ ਕੌੜਿਆਂ ਵਾਲਾ ਸਾਡੇ ਬਠਿੰਡਾ ਜ਼ਿਲ੍ਹੇ 'ਚ ਹੀ ਪੈਂਦਾ ਜੀ, ਉੱਥੋਂ ਦੇ ਰਹਿਣ ਵਾਲੇ ਹੈ, ਚੰਗੇ ਖਾੜਕੂ ਲੀਡਰ ਹੈ। ਕੱਲ ਕਿਉਂਕਿ ਭਗਵੰਤ ਸਿੰਘ ਮਾਨ ਹੋਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਵਿੱਚ ਰੋਡ ਸ਼ੋਅ ਕਰਨ ਵਾਸਤੇ ਬਠਿੰਡੇ ਆਏ ਸੀ ਔਰ ਕਿਸਾਨ ਜਥੇਬੰਦੀਆਂ ਤੇ ਕੁਝ ਦੂਜੀਆਂ ਜਿਹੜੀਆਂ ਜਥੇਬੰਦੀਆਂ, ਉਹਨਾਂ ਦੇ ਕਾਰਕੁਨ ਜਿਹੜੇ ਉਹ ਇਕੱਠੇ ਕੁੱਠੇ ਹੋ ਰਹੇ ਸੀ। ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਜੇ ਇਹ ਬੰਦੇ ਆ ਗਏ ਤਾਂ ਕਿਤੇ ਗੜਬੜ ਨਾ ਕਰ ਦੇਣ, ਤੇ ਇਹਨਾਂ ਨੇ ਇਹਤਿਆਤੀ ਤੌਰ ਤੇ ਕਾਫੀ ਸਾਰੇ ਬੰਦਿਆਂ ਨੂੰ ਹਿਰਾਸਤ ਵਿੱਚ ਲਿਆ ਸੀ, ਅੰਗਰੇਜ਼ੀ 'ਚ ਕਹਿ ਦਿੰਦੇ ਆ ਰਾਉਂਡ ਅਪ ਕੀਤਾ ਸੀ। ਕਿਸਾਨ ਯੂਨੀਅਨ ਦੇ ਕੁਝ ਲੋਕਾਂ ਨੂੰ ਵੀ ਰਾਉਂਡ ਅਪ ਕਰ ਲਿਆ। ਤਾਂ ਕਾਕਾ ਸਿੰਘ ਕੋਟੜਾ ਨੇ ਜਿਹੜਾ ਇੱਕ ਬਿਆਨ ਦਿੱਤਾ, ਉਹਨਾਂ ਦਾ ਬਿਆਨ ਅੱਜ ਛਪਿਆ ਵੀ ਹੈ ਕੁਝ ਅਖਬਾਰਾਂ ਦੇ ਵਿੱਚ। ਉਹ ਕਹਿੰਦੇ ਹੈ ਵੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ 23 ਫਰਵਰੀ ਨੂੰ ਐਕਸ, ਜਿਹਨੂੰ ਅੱਜ ਕੱਲ ਐਕਸ ਕਹਿੰਦੇ ਤੇ ਉਦੋਂ ਇਹਨੂੰ ਟਵੀਟ ਕਹਿੰਦੇ ਸੀ, ਟਵਿੱਟਰ ਕਹਿੰਦੇ ਸੀ, ਉਹਦੇ ਉੱਤੇ ਇੱਕ ਟਵੀਟ ਕੀਤਾ ਸੀ ਕਿ ਸ਼ੁਭ ਕਰਨ ਸਿੰਘ ਦੇ ਮਾਪਿਆਂ ਨੂੰ 1 ਕਰੋੜ ਰੁਪਈਆ ਜਿਹੜਾ ਹੈਗਾ ਜੀ ਉਹ ਅਸੀਂ ਦੇਵਾਂਗੇ ਮੁਆਵਜ਼ਾ, ਰਾਹਤ ਦੇਵਾਂਗੇ ਤੇ ਉਹਨਾਂ ਦੀ ਭੈਣ ਨੂੰ ਦੇਵਾਂਗੇ ਅਸੀਂ ਸਰਕਾਰੀ ਨੌਕਰੀ। ਇਹ ਉਹਨਾਂ ਨੇ ਗੱਲ ਓਪਨਲੀ ਕਹੀ ਸੀ। ਔਰ ਆਪਾਂ ਇਹ ਜਾਣਦੇ ਕਿ 13 ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਉਹਨਾਂ ਦੀ ਜਿਹੜੀ ਹੈ ਮੌਤ ਹੋਈ ਸੀ ਹਰਿਆਣਾ ਪੁਲਿਸ ਦੀ ਗੋਲੀ ਵੱਜਣ ਦੇ ਨਾਲ। ਪਰ ਇਹਨਾਂ ਦਾ ਕਾਕਾ ਸਿੰਘ ਦਾ ਕਹਿਣਾ ਕਿ ਅਸੀਂ ਭਗਵੰਤ ਸਿੰਘ ਮਾਨ ਦੇ ਪ੍ਰੋਗਰਾਮ 'ਚ ਗੜਬੜ ਕਰਨ ਨਹੀਂ ਆ ਰਹੇ ਸੀ, ਅਸੀਂ ਉਹਨੂੰ ਪੁੱਛਣ ਵਾਸਤੇ ਆ ਰਹੇ ਸੀ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਜਿਹੜਾ ਇਹ ਐਲਾਨ ਕੀਤਾ ਸੀ, ਉਸ ਐਲਾਨ ਨੂੰ ਅਜੇ ਤੱਕ ਪੂਰਾ ਕਿਉਂ ਨਹੀਂ ਕੀਤਾ? ਪਰਿਵਾਰ ਨੂੰ ਤਾਂ ਹਾਲੇ ਕੁਝ ਮਿਲਿਆ ਹੀ ਨਹੀਂ। ਅਸੀਂ ਪੁਸ਼ਟੀ ਨਹੀਂ ਕਰਦੇ ਕਿ ਪਰਿਵਾਰ ਨੂੰ ਪੈਸੇ ਮਿਲੇ ਜਾਂ ਨਹੀਂ ਮਿਲੇ। ਇਹ ਇੱਕ ਕਿਸਾਨ ਆਗੂ ਦਾ ਇਲਜ਼ਾਮ ਹੈ। ਇਹਦੇ ਬਾਰੇ ਹੁਣ ਜ਼ਿੰਮੇਵਾਰੀ ਹੈ ਜਿਹੜੀ ਮੁੱਖ ਮੰਤਰੀ ਤੇ ਉਹਨਾਂ ਦੇ ਦਫ਼ਤਰ ਤੇ ਨਿਰਭਰ ਹੈ ਕਿ ਉਹ ਲੋਕਾਂ ਨੂੰ ਜਨਤਕ ਕਰਨ ਕਿ ਜੋ ਕੁਝ ਤੁਸੀਂ ਐਲਾਨ ਕੀਤਾ ਸੀ ਸੱਚਮੁੱਚ ਉਹਦੇ ਮੁਤਾਬਕ ਦਿੱਤਾ ਗਿਆ ਹੈ, ਜੇ ਨਹੀਂ ਦਿੱਤਾ ਗਿਆ ਤਾਂ ਕਿਉਂ ਨਹੀਂ ਦਿੱਤਾ ਗਿਆ? ਕਿਉਂਕਿ ਇੱਕ ਮੁੱਖ ਮੰਤਰੀ ਦਾ ਐਲਾਨ ਜਿਹੜਾ ਹੈਗਾ ਨਹੀਂ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਮੁੱਖ ਮੰਤਰੀ ਦੇ ਉੱਤੇ ਲੋਕ ਭਰੋਸਾ ਕਰਦੇ ਆ, ਕ੍ਰੈਡੀਬਲ ਅਹੁਦਾ ਹੈ ਇਹ, ਵਿਸ਼ਵਾਸ ਕਰਨ ਯੋਗ ਅਹੁਦਾ ਹੈ। ਉਹਦੇ ਮੂੰਹ ਦੇ ਵਿੱਚੋਂ ਨਿਕਲਿਆ ਹੋਇਆ ਸ਼ਬਦ ਇੱਕ ਕਾਨੂੰਨ ਵਰਗਾ ਹੁੰਦਾ ਹੈ। ਪਰ ਇਹ ਕੋਟੜਾ ਕੌੜਿਆਂ ਵਾਲਾ ਜਿਹੜੇ ਹੈਗੇ ਜੀ ਆਪਣੇ ਕਾਕਾ ਸਿੰਘ ਹੋਰੀ, ਉਹਨਾਂ ਨੇ ਇੱਕ ਵੱਡਾ ਸਵਾਲ ਖੜਾ ਕਰਤਾ। ਮੈਂ ਪੱਕ ਨਾਲ ਨਹੀਂ ਕਹਿ ਸਕਦਾ ਕਿ ਮਿਲਿਆ ਕਿ ਨਹੀਂ ਮਿਲਿਆ, ਪਰ ਜੇ ਉਹਨਾਂ ਨੇ ਕਿਹਾ ਕਿਸਾਨ ਆਗੂ ਨੇ, ਤੇ ਇਹਦੇ ਵਿੱਚ ਕੋਈ ਨਾ ਕੋਈ ਫਿਰ ਘੁੱਡੀ ਤਾਂ ਹੈਗੀ ਹੈ ਨਾ, ਤੇ ਉਹ ਘੁੱਡੀ ਹੁਣ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦਾ ਦਫ਼ਤਰ ਹੀ ਖੋਲ ਸਕਦੀ ਹੈ ਜੀ।
ਢਿੱਲੋਂ ਸਾਹਿਬ।